ਜੀ, ਸਤਿ ਸ਼੍ਰੀ ਅਕਾਲ ਜੀ। ਤੇ ਐਤਵਾਰ ਤੱਕ ਇੱਕ ਆਫਰ ਲਾਈ ਹੈ ਪੰਜਾਬੀ ਜੁੱਤੀ ਦੀ, ਜਿਹੜੀ ਕਿ ਪਿਓਰ ਲੈਦਰ ਦੀ ਹੋਣੀ ਹੈ। ਤਲਾ ਵੀ ਪਿਓਰ ਲੈਦਰ ਦਾ ਹੋਏਗਾ, ਅੰਦਰ ਬਾਹਰ ਪਿਓਰ ਲੈਦਰ ਲੱਗਿਆ ਹੋਏਗਾ, ਵਰਕ ਹੋਏਗਾ, ਫੁੱਲ ਕੰਫਰਟੇਬਲ ਹੋਏਗੀ। ਇਹਨੂੰ ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ, ਜਿਸ ਤਰ੍ਹਾਂ ਮਰਜ਼ੀ ਪਾਓ, ਯਾਨੀ ਕਿ ਪੈਰ ਨੂੰ ਨਾ ਕੱਟੇਗੀ ਨਾ ਹੋਰੇਗੀ। ਤੇ ਰੇਂਜ ਇਹਦੀ ਅਸੀਂ ਇਹੋ ਜਿਹੀ ਰੱਖੀ ਹੈ ਵੀ ਤੁਸੀਂ ਇੱਕ ਦੀ ਵੀ ਹੈ ਤਿੰਨ ਤਿੰਨ ਚਾਰ ਚਾਰ ਪੇਅਰ ਲੈ ਕੇ ਜਾਓਗੇ। ਇਹਨਾਂ ਦੀ ਤੁਹਾਨੂੰ ਮੈਂ ਪਹਿਲਾਂ ਦਿਖਾ ਦਾਂ, ਫਿਰ ਤੁਹਾਨੂੰ ਪ੍ਰਾਈਸ ਦੀ ਗੱਲ ਕਰ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ ਤੇ ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਆਫਰਾਂ ਲੈ ਕੇ ਆਉਂਦੇ ਰਹੀਏ। ਹੁਣ ਤੁਹਾਨੂੰ ਮੈਂ ਕੱਲਾ ਕੱਲਾ ਪੀਸ ਕਰਕੇ ਦਿਖਾਊਂਗਾ ਮੈਂ। ਪੀਸ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਹਦੇ ਦੋ ਕਲਰ ਹੈ, ਦੂਜਾ ਕਲਰ ਵੀ ਬੜਾ ਬਾ ਕਮਾਲ, ਬਹੁਤ ਪਿਆਰਾ ਬਲੈਕ ਬਿਊਟੀ ਹੈ, ਹੋਏਗਾ ਲੈਦਰ ਅੰਦਰ। ਇੱਕ ਇਹ ਕਲਰ ਦੇਖੋ, ਇਹ ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਬਣੀ ਹੈ ਔਰ ਕੰਫਰਟੇਬਲ ਜੋੜੀ ਇੰਨੀ ਕੁ ਹੈ ਔਰ ਜੁੱਤੀ ਦੀ ਸ਼ੇਪ ਨੂੰ ਕੋਈ ਅਸਰ ਨਹੀਂ। ਇੱਕ ਇਹ ਦੇਖੋ, ਦੋ ਕਲਰ ਇਹਦੇ ਹੈ ਤੇ ਐਤਵਾਰ ਤੱਕ ਆਫਰ ਹੈ। ਪਲੀਜ਼ ਜਲਦੀ ਜਲਦੀ ਪਹੁੰਚੋ ਦੁਕਾਨ। ਬਹੁਤ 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 ਧੰਨਵਾਦ। ਰੁਕੋ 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 ਰੁਕੋ, ਪ੍ਰਾਈਸ ਤਾਂ ਦੱਸ ਦਈਏ। ਪ੍ਰਾਈਸ ਸਿਰਫ ਪੰਜ ਸੌ ਪੰਜ ਸੌ ਰੁਪਏ ਦਾ ਪੇਅਰ ਰਹੇਗਾ।